ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਦੋ ਪਾਵਨ ਸਰੂਪ 10 ਸ਼੍ਰੀ ਗੁਟਕਾ ਸਾਹਿਬ ਨੂੰ ਅਗਨ ਭੇਟ ਕਰਨ ਦੀ ਘਟਨਾ ਦੁਨੀਆ ਭਰ ਦੇ ਸਿੱਖ ਸਮਾਜ 'ਚ ਚਰਚਾ ਦਾ ਵਿਸ਼ਾ ਹੈ। ਅੰਮ੍ਰਿਤਸਰ ਦੇ ਪਿੰਡ ਰਾਮਦਿਵਾਲੀ ਮੁਸਲਮਾਨਾਂ 'ਚ ਗੁਰਦੁਆਰਾ ਬਾਬਾ ਜੀਵਨ ਸਿੰਘ ਵਿੱਚ ਦੇਰ ਰਾਤ ਤਿੰਨ ਲੋਕਾਂ ਦੇ ਵੜਨ ਦੀ ਖਬਰ ਮਿਲੀ। ਪਿੰਡ ਵਾਲਿਆਂ ਨੇ ਗੁਰੂ ਘਰ ਨੂੰ ਘੇਰਾ ਪਾ ਲਿਆ। ਇਲਜ਼ਾਮ ਲੱਗੇ ਕਿ ਅੰਦਰ ਵੜੇ ਤਿੰਨ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਦੇਰ ਰਾਤ ਵਾਪਰੀ ਘਟਨਾ ਦੀ ਖਬਰ ਮਿਲਣ ਤੇ ਪੁਲਿਸ ਨੇ ਮੁਲਜ਼ਮਾਂ ਨੂੰ ਕਾਬੂ ਕਰ ਲਿਆ। ਲੋਕਾਂ ਦਾ ਇਲਜ਼ਾਮ ਹੈ ਕਿ ਮੁਲਜ਼ਮਾਂ ਨੂੰ ਪੈਸੇ ਦਾ ਲਾਲਚ ਦੇ ਕੇ ਘਟਨਾ ਨੂੰ ਅੰਜਾਮ ਦੇਣ ਲਈ ਭੇਜਿਆ ਗਿਆ ਸੀ।
ਤਿੰਨ ਜਾਣੇ, ਇੱਕ ਰਾਜਨ ਮਸੀਹ, ਸ਼ਮਸ਼ੇਰ ਮਸੀਹ ਤੇ ਟੀਟੂ, ਇਹ ਤਿੰਨਾਂ ਜਾਣਿਆਂ ਨੇ ਰਾਤ 12:30 ਵਜੇ ਤਕਰੀਬਨ ਗੁਰਦੁਆਰਾ ਸਾਹਿਬ ਦੇ ਜਿੰਦੇ ਭੰਨ ਕੇ ਅੰਦਰ ਪ੍ਰਵੇਸ਼ ਹੋ ਕੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਤੇਲ ਪਾ ਕੇ ਅਗਨ ਭੇਟ ਕਰ ਦਿੱਤੇ ਹਨ। ਇਹ ਜਿਹੜੇ ਤਿੰਨ ਬੰਦੇ ਹਨ, ਇਹਨਾਂ ਦੇ ਮਗਰ ਕੋਈ ਸੰਸਥਾ ਜਾਂ ਕੋਈ ਏਜੰਸੀਆਂ ਕਦੇ ਕੰਮ ਕਰਵਾ ਰਹੀਆਂ ਹਨ, ਜਿਨ੍ਹਾਂ ਨੇ ਇਹ ਕਹਿਣ ਤੇ, ਕਿਉਂਕਿ ਰਾਤੀ ਉਹ ਸਾਡੇ ਕੋਲੋਂ ਇਹ ਬਕ ਰਹੇ ਸਨ ਕਿ 25,000, 30,000, 20,000 ਦੀ ਕਦੀ ਗੱਲ ਹੁੰਦੀ ਸੀ ਕਿ ਸਾਨੂੰ ਕਿਸੇ ਨੇ ਦੇਣ ਵਾਸਤੇ ਕਿਹਾ ਤੇ ਅਸੀਂ ਤਾਂ ਕੀਤਾ।
ਮੌਕੇ ਦੀ ਨਜ਼ਾਕਤ ਨੂੰ ਦੇਖਦਿਆਂ ਪੁਲਿਸ ਗ੍ਰਿਫਤਾਰ ਕੀਤੇ ਗਏ ਤਿੰਨੇ ਨੌਜਵਾਨਾਂ ਤੋਂ ਸਖਤ ਸੁਰੱਖਿਆ ਵਿੱਚ ਪੁੱਛਗਿੱਛ ਕਰ ਰਹੀ ਹੈ।
ਮਹਾਰਾਜ ਦੇ ਦੋ ਪਾਵਨ ਸਰੂਪ ਜਿਹੜੇ ਸੀ, ਉਹਨਾਂ ਨੂੰ ਅਗਨ ਭੇਟ ਕਰ ਦਿੱਤਾ ਗਿਆ। ਨਾਲ ਹੀ ਉਹਨਾਂ ਦੇ 10 ਪੋਥੀਆਂ ਜਿਹੜੀਆਂ ਸੀ, ਉਹਨਾਂ ਨੂੰ ਵੀ ਅਗਨ ਭੇਟ ਕੀਤਾ ਗਿਆ ਤੇ ਜੋ ਉੱਥੇ ਚੜਾਵੇ ਲਈ ਪੈਸੇ ਸੀ ਕੁਝ ਪਏ ਹੋਏ, ਉਹ ਵੀ ਇਹਨਾਂ ਨੇ ਤੋੜ ਕੇ ਤੇ ਉਹਦੇ ਵਿੱਚੋਂ ਵੀ ਕੁਝ ਨਗਦੀ ਤੇ ਕੁਆਇਨਸ ਵਗੈਰਾ ਕੱਢ ਲਏ ਸੀਗੇ, ਜਿਸ ਸੰਬੰਧ ਵਿੱਚ ਇਹਨਾਂ ਤਿੰਨਾਂ ਦੇ ਖਿਲਾਫ ਹੀ ਮੁਕੱਦਮਾ ਨੰਬਰ 17 ਥਾਣਾ ਮੱਤੇਵਾਲ ਦੇ ਵਿੱਚ ਦਰਜ ਹੋਇਆ। ਤਿੰਨਾਂ ਨੂੰ ਅਰੈਸਟ ਕਰਕੇ ਅਗਲੀ ਤਫਤੀਸ਼ ਜਾਰੀ।
ਕੁਝ ਮਹੀਨੇ ਪਹਿਲਾਂ ਪੰਜਾਬ 'ਚ ਕਈ ਥਾਈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਸਾਹਮਣੇ ਆਈਆਂ ਸਨ। ਇਸ ਤੋਂ ਬਾਅਦ ਕਾਨੂੰਨ ਬਣਾਇਆ ਗਿਆ, ਜਿਸ ਦੇ ਤਹਿਤ ਬੇਅਦਬੀ ਕਰਨ ਵਾਲਿਆਂ ਨੂੰ ਉਮਰ ਕੈਦ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ।